ਸਾਨੀ ਪਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਧੰਨਵਾਦ ਸਾਰੇ মিডিਆ ਦੇ ਪੱਤਰਕਾਰ ਸਾਥੀਆਂ ਦਾ ਜਿਹੜੇ ਇੱਕ ਸ਼ਾਰਟ ਨੋਟਿਸ ਤੇ ਤੁਸੀਂ ਇੱਥੇ ਸਾਰੇ ਪਹੁੰਚੇ ਹੋ ਅੱਜ ਦਾ ਜਿਹੜਾ ਮੀਟਿੰਗ ਦਾ ਮੁੱਖ ਮਕਸਦ ਹੈ ਜੀ ਸਾਡਾ ਟੀਮ ਸ਼ਾਨੇ ਦਸਤਾਰ ਪੰਜਾਬ ਵੱਲੋਂ ਜਿਹੜੀ ਰਜਿਸਟਰਡ ਹੈ ਉਸ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪਰਬ ਨੂੰ ਸਮਰਪਿਤ 14ਵਾਂ ਸ਼ਾਨੇ ਦਸਤਾਰ ਕੱਪ ਜਿਹੜਾ ਆ ਉਹ ਬਟਾਲੇ ਦੀ ਇਸ ਪਾਵਨ ਪਵਿੱਤਰ ਧਰਤੀ ਤੇ ਕਰਵਾਇਆ ਜਾ ਰਿਹਾ ਹੈ ਉਸ ਦੇ ਸਬੰਧ ਦੇ ਵਿੱਚ ਸਾਡੇ ਸੀਨੀਅਰ ਤੇ ਜੂਨੀਅਰ ਮੈਂਬਰਾਂ ਦੀ ਜਿਹੜੀ ਅੱਜ ਮੀਟਿੰਗ ਹੋਈ ਸੀ ਉਸ ਸੰਬੰਧੀ ਅੱਜ ਜਾਣਕਾਰੀ ਜਿਹੜੀ ਇਹ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਇਹ ਮਾਤਾ ਸਲਖਣੀ ਜੀ ਸਾਹਿਬ ਸ਼੍ਰੀ ਗੁਰਨਾਣੇ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ 14ਵਾਂ ਸ਼ਾਨੇ ਦਸਤਾਰ ਕਾਪਾ ਜਿਸ ਵਿੱਚ ਪਿਛਲੇ ਸਾਲ 51000 ਦੇ ਨਕਦੀ ਇਨਾਮ ਜਿਹੜੇ ਸੀ ਜੇਤੂ ਬੱਚਿਆਂ ਨੂੰ ਉਹ ਦਿੱਤੇ ਗਏ ਸਨ ਜਿਸ ਨੂੰ ਐਰਕੀ ਵਧਾ ਕੇ 71000 ਰੁਪਿਆ ਕਰ ਦਿੱਤਾ ਗਿਆ ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਬੱਚੇ ਨੇ ਉਹ ਸਿੱਖੀ ਸਰੂਪ ਤੋਂ ਜਿਹੜੇ ਦੂਰ ਜਾ ਚੁੱਕੇ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਜਰੀਏ ਕਿਸੇ ਨਾ ਕਿਸੇ ਤਰੀਕੇ ਇਹ ਛੋਟੇ-ਮੋਟੇ ਇਵੈਂਟ ਕਰਕੇ ਵੱਡੇ ਪ੍ਰੋਗਰਾਮ ਦੇ ਕਰਕੇ ਉਹਨਾਂ ਨੂੰ ਇਹਨਾਂ ਦੇ ਨਾਲ ਜੋੜਿਆ ਜਾਵੇ ਉਸ ਦੇ ਕਰਕੇ ਇਹਦੇ ਵਿੱਚ ਦਸਤਾਰ ਤੇ ਦਮਾਲੇ ਦੇ ਜਿਹੜੇ ਮੁਕਾਬਲੇ ਆ ਉਹ ਕਰਵਾਏ ਜਾ ਰਹੇ ਨੇ ਪੂਰੇ ਪੰਜਾਬ ਭਰ ਦੇ ਵਿੱਚੋਂ ਬੱਚੇ ਜਿਹੜੇ ਨੇ ਸ਼ਮੂਲੀਅਤ ਕਰਦੇ ਨੇ ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਗੁਰਬਾਣੀ ਦੇ ਨਾਲ ਤੇ ਸਿੱਖੀ ਸਰੂਪ ਦੇ ਨਾਲ ਜਿਹੜਾ ਵਾ ਉਹ ਜੋੜਨ ਦੀ ਕੋਸ਼ਿਸ਼ ਇਸ ਪ੍ਰੋਗਰਾਮ ਰਹੀ ਜਿਹੜੇ ਆਪਾਂ ਕਰਦੇ ਆਂ ਜੀ ਦੇ ਅੰਦਰ ਰਹੇਗਾ ਜੀ ਇਹ ਸਾਰਾ ਇਹ ਦੀ ਇੱਕ ਦਿਨ ਦਾ ਪ੍ਰੋਗਰਾਮ ਹੈ ਜੀ ਇਹਦੀ ਜਿਹੜੀ ਡੇਟ ਹੈ ਜੀ ਉਹ 24 ਅਗਸਤ 2025 ਨੂੰ ਜੱਸਾ ਸਿੰਘ ਰਾਮਗੜੀਆ ਹਾਲ ਵਿਖੇ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ ਜਿਸ ਦੀ ਰਜਿਸਟ੍ਰੇਸ਼ਨ ਜਿਹੜੀ ਆ ਤਕਰੀਬਨ 15 ਦਿਨ ਪਹਿਲਾਂ ਸ਼ੁਰੂ ਹੋ ਜਾਣੀ ਹੈ ਜੀ ਉਹਨਾਂ ਵਿੱਚੋਂ ਜਿਹੜੀਆਂ ਰਜਿਸਟ੍ਰੇਸ਼ਨਾਂ ਹੋਣਗੀਆਂ ਜਿਹੜੇ ਰਜਿਸਟ੍ਰੇਸ਼ਨਾਂ ਕਰਵਾ ਲੈਣਗੇ ਉਹਨਾਂ ਬੱਚਿਆਂ ਦੀ ਜਿਹੜੀ ਆ ਉਸ ਦਿਨ ਮੁਕਾਬਲੇ ਦੇ ਵਿੱਚ ਐਂਟਰੀ ਹੋਏਗੀ ਬਕਾਇਦਾ ਉਹਨਾਂ ਦਾ ਪ੍ਰੂਫ ਵਿਖੇ ਜਾਣਗੇ ਏਜ ਗਰੁੱਪ ਨੇ ਏਜ ਗਰੁੱਪ ਦੇ ਅਕੋਰਡਿੰਗਲੀ ਉਹਨਾਂ ਨੂੰ ਸਿਲੈਕਟ ਕੀਤਾ ਜਾਏਗਾ ਉਸ ਏਜ ਗਰੁੱਪ ਦੇ ਵਿੱਚ ਰਹਿੰਦੇ ਆਂ ਉਹਨਾਂ ਨੇ ਦਸਤਾਰ ਮੁਕਾਬਲੇ ਤੇ ਦਮਾਲੇ ਦੇ ਮੁਕਾਬਲੇ ਲੜਨੇ ਨੇ ਕਿੰਨੇ ਗਰੁੱਪ ਹੈਗੇ ਏਜ ਦੇ ਤੇ ਕਿਹੜੀ ਕਿਹੜੀ ਏਜ ਦੇ ਸ਼ਾਮਲ ਹੋ ਸਕਦੇ ਇਸ ਵਿੱਚ ਜੂਨੀਅਰ ਦੇ ਤੇ ਸੀਨੀਅਰ ਦੇ ਦੋ ਗਰੁੱਪ ਨੇ 16 ਤੋਂ ਥੱਲੇ ਜਿਹੜੇ ਜੂਨੀਅਰ ਨੇ ਉਸ ਤੋਂ ਉੱਪਰ ਸੀਨੀਅਰ ਨੇ 24 25 ਤੱਕ ਇਸੇ ਤਰੀਕੇ ਨਾਲ ਦਮਾਲੇ ਦੇ ਵਿੱਚ ਨੇ ਦੋ ਗਰੁੱਪ ਨੇ ਦੋ ਦਸਤਾਰ ਦੇ ਜੂਨੀਅਰ ਐਂਡ ਸੀਨੀਅਰ ਤੇ ਦੋ ਹੀ ਦਮਾਲੇ ਦੇ ਵਿੱਚ ਜੂਨੀਅਰ ਅਵਾਰਡਸ ਐਂਡ ਸੀਨੀਅਰ ਜਿਹੜੇ 71000 ਦੇ ਪ੍ਰਾਈਜ਼ ਆ ਉਹ ਉਹਨਾਂ ਦੇ ਵਿੱਚ ਜਿਹੜੇ ਆ ਇਨਾਮ ਦੇ ਜਿਹੜੇ ਡਿਵਾਈਡ ਕੀਤੇ ਜਾਣਗੇ ਜੀ ਜਿਹੜਾ ਜਿਹੜਾ ਪ੍ਰਾਈਜ਼ ਆ ਜਿਹੜਾ ਤੁਸੀਂ ਡਿਵਾਈਡ ਕਰਦੇ ਹੋ ਇਹ ਫਿਰ ਕਿੱਦਾਂ ਇਕੱਠੇ ਕਰਦੇ ਹੋ ਕਿਉਂਕਿ 71000 ਦਾ ਇਨਾਮ ਦੇਣਾ ਜਾਂ ਫਿਰ ਹੋਰ ਇਨਾਮ ਦੇਣੇ ਉਹਦੇ ਵਾਸਤੇ ਪੈਸੇ ਵੀ ਫਟਦੇ ਹੁੰਦੇ ਆ ਇਹਦਾ ਸਾਰਾ ਮੈਨੇਜ ਕਰੋ ਦੇਖੋ ਜੀ ਇਹ ਗੁਰੂ ਸਾਹਿਬ ਦੀ ਧਰਤੀ ਆ ਜੀ ਜਿਹੜਾ ਉਹਨਾਂ ਦੇ ਗੁਰੂ ਨਾਨਕ ਸਾਹਿਬ ਵੱਲੋਂ ਵਿਹਾਂ ਦਾ ਜਿਹੜਾ ਲੰਗਰ ਚਲਾਇਆ ਜੀ ਉਹਦੀ ਕਿਰਪਾ ਆ ਸਾਰੀ ਇਸ ਸੋਚ ਨੂੰ ਸਮਰਪਿਤ ਜਿਹੜੇ ਸਾਰੇ ਦੁਨੀਆ ਦੇ ਵਿੱਚ ਜਿਹੜ ਉਹ ਇਸ ਸੋਚ ਨੂੰ ਸਮਰਪਿਤ ਆਪਣਾ ਜਿਹੜਾ ਦਸਵੰਦ ਹੈ ਸਾਡੇ ਨਾਲ ਸ਼ੇਅਰ ਕਰਦੇ ਨੇ ਸਾਡੇ ਆਪਣੇ ਭੈਣ ਭਾਈ ਸਾਡੇ ਬਾਹਰ ਬੈਠੇ ਐਨ ਆਰ ਆਈ ਭੈਣ ਭਾਈ ਉਹ ਸਾਨੂੰ ਜਿਹੜੀਆਂ ਸੇਵਾਵਾਂ ਆਪਣੀਆਂ ਭੇਜਦੇ ਨੇ ਉਹ ਇਸ ਵਿੱਚ ਵੱਧ ਚੜ ਕੇ ਯੋਗਦਾਨ ਕਰਦੇ ਨੇ ਤਾਂ ਜੋ ਹਰ ਸਾਲ ਹੀ ਜਿਹੜਾ ਪ੍ਰੋਗਰਾਮ ਦਿਨ ਬਦ ਦਿਨ ਵੱਧਦਾ ਜਾ ਰਿਹਾ ਇਹਦੇ ਵਿੱਚ ਜਿਹੜਾ ਕੈਸ਼ ਪ੍ਰਾਈਜ਼ ਹੈ ਜਿਹੜੀਆਂ ਸੇਵਾਵਾਂ ਨੇ ਉਹ ਵੀਆਂ ਵੱਧਦੀਆਂ ਜਾ ਰਹੀਆਂ ਨੇ ਟਾਈਮਿੰਗ ਕੀ ਰਵਗੇ ਇਹਦੀ ਇਹਦੀ ਟਾਈਮਿੰਗ ਜਿਹੜੀ ਹੈ ਪ੍ਰੋਗਰਾਮ ਦੀ 10 ਵਜੇ ਤੋਂ ਸ਼ੁਰੂਆਤ ਹੈ ਜੀ ਤੇ ਰਜਿਸਟ੍ਰੇਸ਼ਨ ਜਿਹੜੀ ਹੈ ਉਹ 7 ਵਜੇ ਸ਼ੁਰੂ ਹੋ ਜਾਣੀ ਹੈ ਇਹਦੀ ਪ੍ਰੋਪਰ ਜਿਹੜੀ ਸ਼ੁਰੂ ਹੋ ਜਾਣੀ ਹੈ ਜਿਹੜੀ ਰਜਿਸਟ੍ਰੇਸ਼ਨ ਕਰਾਉਂਦੇ ਆ ਉਹਦੀ ਕੋਈ ਫੀਸ ਤਾਂ ਖੀਏ ਤੁਹਾਨੂੰ ਕਹਿੰਦਾ ਨਹੀਂ ਜੀ ਬਿਲਕੁਲ ਫ੍ਰੀ ਹੈ ਜੀ ਰਜਿਸਟ੍ਰੇਸ਼ਨ ਦੀ ਕੋਈ ਫੀਸ ਨਹੀਂ ਹੈ ਜੀ ਹੋਰ ਨਾਲ ਸ਼ਹਿਰਾਂ ਦੇ ਵਿੱਚ ਕਈ ਪ੍ਰੋਗਰਾਮਾਂ ਦੇ ਵਿੱਚ ਰਜਿਸਟ੍ਰੇਸ਼ਨਾਂ ਦੀ ਫੀਸ ਰੱਖੀ ਜਾਂਦੀ ਹੈ ਲੇਕਿਨ ਸਾਡੀ ਟੀਮ ਦੀ ਇਹ ਸੋਚ ਹੈ ਕਿ ਅਸੀਂ ਬੱਚਿਆਂ ਨੂੰ ਦੇਣਾ ਆ ਉਹਨਾਂ ਤੋਂ ਲੈਣਾ ਕੁਝ ਨਹੀਂ ਅਸੀਂ ਉਹਨਾਂ ਨੂੰ ਅਪਰੀਸ਼ੀਏਟ ਕਰਨਾ ਹੈ ਨਾ ਕਿ ਉਹਨਾਂ ਤੋਂ ਕੁਝ ਇਕੱਠਾ ਕਰਨਾ। ਪੀਰ ਜੀ ਕਈ ਹਿੰਦੂ ਭਾਈ ਆ ਉਹ ਵੀ ਪਗੜੀ ਨੂੰ ਬੜਾ ਪਿਆਰ ਕਰਦੇ ਆ ਸਜਾਉਂਦੇ ਆ। ਕੀ ਇਸ ਮੁਕਾਬਲੇ ਵਿੱਚ ਕੱਲੇ ਸਿੱਖ ਸੁਰਪੀ ਆਉਣਗੇ ਕਿ ਜਾਂ ਹਿੰਦੂਆਂ ਨੂੰ ਵੀ ਕੋਈ ਬੱਚੇ ਜੀ ਆਉਣਗੇ? ਸਾਡੇ ਵੱਲੋਂ ਜੀ ਖੁੱਲਾ ਸੱਦਾ ਆ ਤੁਸੀਂ ਪਿਛਲੇ ਦਿਨੀ ਦੇਖਿਆ ਹੋਏਗਾ ਕਿ ਰਾਮ ਨੌਮੀ ਤੇ ਸਾਡੇ ਵੱਲੋਂ ਫਰੀਦ ਦਸਤਾਰਾਂ ਦੇ ਜਿਹੜੇ ਲੰਗਰ ਜਿਹੜੇ ਉਹ ਲਗਾਏ ਗਏ ਸੀ ਅਸੀਂ ਫਰੀ ਰਾਮ ਨੌਮੀ ਦੇ ਤਿਉਹਾਰ ਤੇ ਦਸਤਾਰਾਂ ਤਕਰੀਬਨ ਕੋਈ 500-700 ਜਣਿਆਂ ਦੇ ਸਜਾਈਆਂ ਸੀ ਹਿੰਦੂ ਵੀਰਾਂ ਦੇ। ਸਾਡੇ ਵੱਲੋਂ ਖੁੱਲਾ ਸੱਦਾ ਜਿਹੜੇ ਜਿਹੜੇ ਇਸ ਚੀਜ਼ ਨੂੰ ਪ ਦਸਤਾਰ ਦੀ ਕਦਰ ਕਰਦੇ ਆ ਇਹਨਾਂ ਪ੍ਰੋਗਰਾਮਾਂ ਵਿੱਚ ਸ਼ਮੂਲੀਅਤ ਕਰਨਗੇ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਾਂਗੇ ਉਹ ਸਾਡੀ ਟੀਮ ਨੇ ਸਾਰੀ ਨੇ ਟੀਮ ਸ਼ਾਨੇ ਦਸਤਾਰ ਦੀ ਨੇ ਮੈਨੇਜਮੈਂਟ ਨੇ ਇਹ ਇਸ ਵਾਰ ਸਿਲੈਕਟ ਕੀਤਾ ਕਿ ਉਹਨਾਂ ਨੂੰ ਵਿਸ਼ੇਸ਼ ਰੂਪੀ ਸਨਮਾਨਿਤ ਕੀਤਾ ਜਾਏਗਾ ਜਿਹੜੇ ਦਸਤਾਰ ਦੇ ਪ੍ਰਤੀ ਆਪਣਾ ਪਿਆਰ ਵਿਖਾਉਣਗੇ ਜਿਹੜੇ ਸੋਹਣੀਆਂ ਦਸਤਾਰਾਂ ਬੰਨਣਗੇ ਜੀ ਪੂਰੇ ਪੰਜਾਬ ਵਿੱਚੋਂ ਪੂਰੇ ਪੰਜਾਬ ਵਿੱਚੋਂ ਦਸਤਾਰ ਕੋਚ ਆਉਣਗੇ ਇਹ ਜਿਹੜੇ ਮਤਲਬ ਇਸ ਵਿੱਚ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨਗੇ ਜੀ ਭਾਗ ਲੈਣ ਵਾਲੇ ਵੀ ਜਿਹੜੇ ਬਾਰੋਂ ਵੀ ਆਸਕ ਦੇ ਨੇ ਤੇ ਜਿਲ੍ਹਾ ਗੁਰਦਾਸਪੁਰ ਦੇ ਜੀ ਪੂਰੇ ਪੰਜਾਬ ਦੇ ਵਿੱਚੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚੋਂ ਸਾਰਿਆਂ ਨੂੰ ਜੀਆਂਆਂ ਨੂੰ ਆ ਜਿਹੜੇ ਵੀ ਇਹਨਾਂ ਵਿੱਚ ਭਾਗ ਲੈਣਾ ਚਾਹੁੰਦੇ ਨੇ ਜਿਹੜੇ ਪਹਿਲਾਂ ਇਨਾਮ ਜਿੱਤ ਚੁੱਕੇ ਨੇ ਵੱਡੇ ਉਹਨਾਂ ਨੂੰ ਅਸੀਂ ਇਹਦੇ ਵਿੱਚ ਸਿਰਫ ਰੋਕਦੇ ਆ ਕਿਉਂਕਿ ਅਸੀਂ ਚਾਹੁੰਦੇ ਆ ਕਿ ਜਿਹੜੇ ਅਗਲੇ ਬੱਚੇ ਆ ਨਵੇਂ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਜੀ ਤੁਹਾਡੀ ਟੀਮ ਤੋਂ ਇਲਾਵਾ ਕਿਹਦਾ ਕਿਹਦਾ ਸਹਿਯੋਗ ਹੁੰਦਾ ਤੁਹਾਡਾ ਇਸ ਵਿੱਚ ਸਾਡੇ ਵਿੱਚ ਕਈ ਕਈ ਜਥੇਬੰਦੀਆਂ ਨੇ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੇ ਕਈ ਸਪਾਂਸਰਸ ਨੇ ਜਿਹੜੇ ਸਾਨੂੰ ਕਰਦੇ ਨੇ ਪ੍ਰੋਗਰਾਮ ਨੂੰ ਇਵੈਂਟ ਨੂੰ ਮਤਲਬ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਸਾਨੂੰ ਇਸ ਵਿੱਚ ਸਾਥ ਦੇ ਰਹੇ ਨੇ ਸਰ ਜਿੱਦਾਂ ਦਾ ਪ੍ਰੋਗਰਾਮ ਤੁਸੀਂ ਕਰਦੇ ਫਿਰ ਇਤਾਂ ਦੇ ਹੋਣੇ ਨਹੀਂ ਚਾਹੀਦੇ ਹੋਰ ਵੀ ਸੰਸਥਾਨ ਕਰਨ ਜਿਹੜੇ ਸਿੱਖੀ ਨੂੰ ਜ਼ਿਆਦਾ ਗੱਲ ਲੱਗਦੀ ਹੈ ਇਹ ਜੀ ਜ਼ਰੂਰ ਹੋਣੇ ਚਾਹੀਦੇ ਆ ਨਹੀਂ ਸਮਾਂ ਬਦਲ ਰਿਹਾ ਜੀ ਇਹਦੇ ਵਿੱਚ ਸਿੱਖੀ ਨੂੰ ਸਿੱਖੀ ਨੂੰ ਕੀ ਕਹਿੰਦੇ ਪ੍ਰਮੋਟ ਕਰਨ ਲਈ ਸਿੱਖੀ ਦਾ ਉਹ ਵਧਾਵਾ ਕਰਨ ਲਈ ਵਾਧਾ ਕਰਨ ਲਈ ਸਿੱਖੀ ਦੇ ਵਿੱਚ ਇੰਨਾ ਪ੍ਰੋਗਰਾਮਾਂ ਦੀ ਜ਼ਰੂਰਤ ਹੈ ਛੋਟੇ ਛੋਟੇ ਪ੍ਰੋਗਰਾਮ ਜੇ ਅਗਰ ਆਪਾਂ ਕਰਦੇ ਆਂ ਇਹਦੇ ਨਾਲ ਜਿਹੜਾ ਬੱਚਿਆਂ ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਦਸਤਾਰ ਦੇ ਪ੍ਰਤੀ ਜੁੜਦੇ ਨੇ ਦਸਤਾਰ ਦੇ ਨਾਲ ਉਹ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਬਨ ਕੇ ਮਾਣ ਮਹਿਸੂਸ ਕਰਦੇ ਨੇ ਇਸ ਲਈ ਇਹਨਾਂ ਪ੍ਰੋਗਰਾਮਾਂ ਨੂੰ ਹਰ ਸਾਲ ਜਿਹੜਾ ਆਰਗੇਨਾਈਜ਼ ਕੀਤਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਸਾਰੀ ਟੀਮ ਦਾ ਜਿਹੜਾ ਆ ਸ਼ਾਨੇ ਦਸਤਾਰ ਟੀਮ ਦਾ ਮੀਡੀਆ ਜਿਹੜਾ ਉਹ ਧੰਨਵਾਦ ਕੀਤਾ ਜਾਂਦਾ ਆ ਕਿ ਇਹ ਜਿਹੜੀ ਮੀਟਿੰਗ ਸੀ ਸਾਡੀ ਸ਼ਾਨੇ ਦਸਤਾਰ ਟੀਮ ਵੱਲੋਂ ਜਿਹੜਾ 14ਵਾਂ ਦਸਤਾਰ ਜਿਹੜਾ ਮੁਕਾਬਲਾ ਕਰਵਾਇਆ ਜਾਣਾ ਕੱਪ ਉਹਦੇ ਸਬੰਧੀ ਅੱਜ ਆਪਾਂ ਮੀਟਿੰਗ ਰੱਖੀ ਸੀ ਕਿ ਆਪਾਂ ਜਿਹੜੀਆਂ-ਜਿਹੜੀਆਂ ਸਵਾਵਾਵਾਂ ਦੇਣੀਆਂ ਨੇ ਬੱਚਿਆਂ ਨੂੰ ਜਿੱਦਾਂ ਕੰਪੀਟੀਸ਼ਨ ਦੇ ਵਿੱਚ ਆਪਾਂ ਜੋ ਵੀ ਪ੍ਰਾਈਜ਼ ਰੱਖੇ ਨੇ ਉਹਦੇ ਬਾਰੇ ਅੱਜ ਇੱਕ ਛੋਟੀ ਜੀ ਮੀਟਿੰਗ ਕੀਤੀ ਗਈ ਸੀ ਕਿ ਆਪਾਂ ਜਿਹੜਾ ਪ੍ਰੋਗਰਾਮ ਹੈ ਉਹ ਦੀ ਸ਼ੁਰੂਆਤ ਕਰੀਏ ਕਿ ਪ੍ਰੋਗਰਾਮ ਜਿਹੜਾ ਬਿਲਕੁਲ ਲੱਗੇ ਆ ਰਿਹਾ ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 30 ਅਗਸਤ ਨੂੰ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੂਰਬ ਬੜੀ ਧੂਮ-ਧਾਮ ਨਾਲ ਪੰਜਾਬ ਦੇ ਵਿੱਚ ਬਟਾਲੇ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਆ ਉਹ ਹਰ ਸਾਲ ਦੀ ਤਰ੍ਹਾਂ ਆਪਾਂ ਦੇਖਦੇ ਆ ਕਿ ਜਿੱਦਾਂ ਪਿਛਲੇ ਆਪਾਂ 13 ਸਾਲਾਂ ਤੋਂ ਹਰ ਸਾਲ ਦਸਤਾਰ ਮੁਕਾਬਲੇ ਜਿਹੜੇ ਆ ਉਹ ਕਰਵਾਈ ਜਾਂਦੀ ਹੈ ਤੇ ਉਹਨਾਂ ਦੇ ਵਿੱਚ ਅਸੀਂ ਛੋਟੇ-ਛੋਟੇ ਬੱਚਿਆਂ ਨੂੰ ਮੈਨੂੰ ਇੰਨਾ ਪਤਾ ਹੈ ਕਿ ਆਪਾਂ ਜਦੋਂ ਫਸਟ ਟਾਈਮ ਦਸਤਾਰ ਮੁਕਾਬਲਾ ਸ਼ੁਰੂ ਕੀਤਾ ਸੀ ਉਹ ਆਪਾਂ ਜਦੋਂ ਪਹਿਲਾ ਦਸਤਾਰ ਮੁਕਾਬਲਾ ਕਰਵਾਇਆ ਸੀ ਉਹਦੇ ਵਿੱਚ ਅਸੀਂ 1100 ਰੁਪਇਆ ਜਿਹੜਾ ਹੈ ਉਹ ਕੈਸ਼ ਪ੍ਰਾਈਜ਼ ਦੇ ਨਾਮ ਰੱਖਿਆ ਸੀ ਤੇ ਨਾਲ ਦਸਤਾਰ ਤੇ ਨਾਲ ਇੱਕ ਸ਼ੀਲਡ ਦਿੱਤੀ ਸੀ ਜਿਹੜੇ ਸਾਡੇ ਐਨ ਆਰ ਆਈ ਵੀਰ ਨੇ ਜਾਂ ਜਿਹੜੀਆਂ ਹੋਰ ਸਾਡੇ ਨਾਲ ਸੰਸਥਾਵਾਂ ਨੇ ਜਿਹੜੇ ਸਾਨੂੰ ਇੰਨਾ ਪਿਆਰ ਕਰਦੇ ਆ ਤੇ ਸਾਨੂੰ ਹੌਸਲਾ ਦਿੰਦੇ ਆ ਉਹਨਾਂ ਦੇ ਵਿੱਚ ਐਨ ਆਰ ਆਈ ਵੀਰ ਆ ਗਏ ਲੋਕਲ ਵੀਰ ਜਿਹੜੇ ਨੇ ਸਾਨੂੰ ਸੇਵਾ ਭੇਜਦੇ ਨੇ ਉਹ ਅੱਜ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਜਿਹੜਾ ਆ ਪਿਛਲਾ ਜਿਹੜਾ ਸੀ ਦਸਤਾਰ ਮੁਕਾਬਲਾ ਕਰਵਾਇਆ ਉਹਦੇ ਵਿੱਚ 51000 ਦੇ ਇਨਾਮ ਸੀ ਉਹ ਅਸੀਂ ਇਸ ਵਾਰੀ ਜਿਹੜੇ ਆ ਵਧਾ ਕੇ 71000 ਰੁਪਏ ਦੇ ਜਿਹੜੇ ਆ ਉਹ ਨਕਦੀ ਇਨਾਮ ਕਰ ਦਿੱਤੇ ਗਏ ਨੇ